ਔਰ ਸੁਨਿਆਰਿਆਂ ਦੀ ਪਹਿਲੀ ਮੀਟਿੰਗ ਹੋਣ ਕਰਕੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਸੋਨੇ ਵਾਂਗੂ ਚਮਕਣ ਤੇ ਇੱਦਾਂ ਹੀ ਚਮਕ ਕੇ ਜਿੱਤ ਕੇ ਜਦੋਂ ਅਸੀਂ ਇਹ ਅਸੀਂ ਇਹਨਾਂ ਦੇ ਗਲ 'ਚ ਫਿਰ ਦੁਬਾਰਾ ਆ ਕੇ ਪਹਿਲਾ ਤੇ ਲਾਸਟ ਹਾਰ ਅਸੀਂ ਪਾਈਏ ਫਿਰ।
ਔਰ ਮੈਂ ਤੁਹਾਡੇ ਤੋਂ ਵੀ ਉਹੀ ਰੱਖਦੀ ਹਾਂ ਜੁੱਗੂ ਜੀ, ਇੱਕ ਮਾਂ ਹੋਣ ਦੇ ਨਾਤੇ, ਇੱਕ ਭੈਣ ਹੋਣ ਦੇ ਨਾਤੇ, ਕਿ ਤੁਸੀਂ ਮੇਰਾ ਸਿਰ ਕਦੀ ਨਹੀਂ ਝੁਕਣ ਦਿਓਗੇ। ਇੰਨਾ ਮੈਨੂੰ ਤੁਹਾਡੇ ਤੇ ਮਾਣ ਹੈ। ਔਰ ਮੈਂ ਤੁਹਾਡਾ ਸਿਰ ਕਦੀ ਨਹੀਂ ਝੁਕਣ ਦਊਂਗੀ। ਇਹ ਵੀ ਨਾਲ ਦੋ ਮੈਂ ਦੂਜੇ ਹਲਕਿਆਂ ਵਿੱਚ ਵੀ ਜਾਂਦੀ ਹਾਂ ਤਾਂ ਉਹ ਮੈਨੂੰ ਪੁੱਛਦੇ ਆ ਜੀ, ਫਗਵਾੜੇ ਚੋਂ ਕਿੰਨੀ ਲੀਡ।
ਸਵਰਨਕਾਰ ਸੰਘ ਫਗਵਾੜਾ ਦੇ ਪ੍ਰਧਾਨ ਜਗਜੀਤ ਸਿੰਘ ਜੌੜਾ ਦੀ ਅਗਵਾਈ ਹੇਠ ਭਾਜਪਾ ਦੇ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ। ਇਸੇ ਲੜੀ ਤਹਿਤ ਸਵਰਨਕਾਰ ਸੰਘ ਫਗਵਾੜਾ ਦੀ ਸਮੁੱਚੀ ਲੀਡਰਸ਼ਿਪ ਨੇ ਮੈੜ ਰਾਜਪੂਤ ਸਭਾ ਫਗਵਾੜਾ ਵਿਖੇ ਮੀਟਿੰਗ ਦਾ ਆਯੋਜਨ ਕਰਵਾਇਆ, ਜਿਸ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਹਲਕਾ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਕੈਂਥ, ਸਾਬਕਾ ਮੇਅਰ ਅਰੁਣ ਖੋਸਲਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਤੇ ਵਰਕਰ ਸ਼ਾਮਿਲ ਹੋਏ। ਇਸ ਮੌਕੇ ਸੋਮ ਪ੍ਰਕਾਸ਼ ਕੈਂਥ, ਅਨੀਤਾ ਸੋਮ ਪ੍ਰਕਾਸ਼ ਕੈਂਥ ਦਾ ਸਵਰਨਕਾਰ ਸੰਘ ਫਗਵਾੜਾ ਦੇ ਪ੍ਰਧਾਨ ਜਗਜੀਤ ਸਿੰਘ ਜੌੜਾ ਵੱਲੋਂ ਗੁਲਦਸਤਾ ਭੇਂਟ ਕਰਕੇ ਅਤੇ ਸਮੁੱਚੀ ਟੀਮ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਲੋਕ ਸਭਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਕੈਂਥ ਨੇ ਸਮੂਹ ਸਵਰਨਕਾਰ ਸੰਘ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਫਗਵਾੜਾ ਵਿੱਚ ਚੋਣ ਪ੍ਰਚਾਰ ਦੀ ਮੁਹਿੰਮ ਦੀ ਸ਼ੁਰੂਆਤ ਸਵਰਨਕਾਰ ਸੰਘ ਫਗਵਾੜਾ ਦੇ ਪ੍ਰਧਾਨ ਜਗਜੀਤ ਸਿੰਘ ਜੌੜਾ ਦੀ ਅਗਵਾਈ ਹੇਠ ਸ਼ੁਰੂ ਕਰਵਾਈ ਗਈ ਹੈ। ਜਿਵੇਂ ਅੱਜ ਸਾਰਿਆਂ ਨੇ ਸਾਡੇ ਹਾਰ ਪਾ ਕੇ ਗੁਲਦਸਤੇ ਭੇਂਟ ਕਰਕੇ ਸਾਡਾ ਸਵਾਗਤ ਕੀਤਾ ਹੈ, ਇਸੇ ਤਰ੍ਹਾਂ ਪੂਰਾ ਸਾਥ ਦਿਓ ਤਾਂ ਜੋ ਅਸੀਂ ਹੁਸ਼ਿਆਰਪੁਰ ਦੀ ਸੀਟ ਜਿੱਤ ਕੇ ਮੁੜ ਇਸੇ ਭਵਨ ਵਿੱਚ ਆਈਏ ਤੇ ਤੁਹਾਡਾ ਧੰਨਵਾਦ ਕਰੀਏ। ਇਸ ਮੌਕੇ ਨਿਤਿਨ ਚੱਡਾ, ਰਾਜੀਵ ਪਾਵਾ, ਨਿੱਕੀ ਸ਼ਰਮਾ, ਪੰਮਾ, ਸਵਰਨਕਾਰ ਸੰਘ ਫਗਵਾੜਾ ਦੇ ਪ੍ਰਧਾਨ ਜਗਜੀਤ ਸਿੰਘ ਜੌੜਾ, ਸਤੀਸ਼ ਬੱਗਾ, ਸ਼ਿਵ ਹਾਂਡਾ, ਨਰਿੰਦਰ ਕੰਡਾ, ਓਮ ਪ੍ਰਕਾਸ਼, ਜੋਗਿੰਦਰਪਾਲ ਬੱਬਰ, ਅਮਰਜੀਤ ਜੌੜਾ, ਰਾਜੀਵ ਜਲੋਟਾ, ਰਾਜੇਸ਼ ਜਲੋਟਾ, ਤਰਲੋਕ ਗੋਗਨਾ, ਸ਼ਿਵ ਕੌੜਾ, ਸੁਨੀਲ ਕੌੜਾ, ਰਾਹੁਲ ਸਹਿਦੇਵ, ਸੋਨੂ ਸਹਿਦੇਵ, ਵਿੱਕੀ ਜੌੜਾ, ਮਨੋਜ ਬੱਬਰ, ਲੱਕੀ, ਨਵਦੀਪ ਬੰਗਾ, ਵਿਜੇ ਕੁਮਾਰ, ਵਿਜੇ ਲੂਥਰਾ, ਗੌਰਵ ਵਰਮਾ, ਧਰਮਵੀਰ ਕੁੰਨਾ, ਗੁਰਚਰਨ ਭੋਲਾ, ਪੰਕਜ ਕੌੜਾ, ਵਿੱਕੀ ਨਿਸ਼ਚਲ, ਰਿੱਕੀ ਜਲੋਟਾ ਸਮੇਤ ਸਮੂਹ ਸਵਰਨਕਾਰ ਸੰਘ ਦੇ ਮੈਂਬਰ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ।
ਸਾਡੀ ਬਰਾਦਰੀ ਮੈੜ ਰਾਜਪੂਤ ਸਭਾ ਤੇ ਸਵਰਨਕਾਰ ਸੰਘ ਵੱਲੋਂ ਇੱਕੋ ਹੀ ਬੇਨਤੀ ਆ ਕਿ ਦਿਲੋਂ ਅਸੀਂ ਤੁਹਾਡੇ ਨਾਲ ਚੱਲਾਂਗੇ ਤੇ ਦਿਲੋਂ ਸਾਡਾ ਸਾਥ ਦਈਓ ਜਦੋਂ ਕਿਤੇ ਲੋੜ ਪਈ। ਤਾਂ ਬਹੁਤੇ ਦਿਲੋਂ ਕਹਿਤਾ ਤੇ ਦਿਲੋਂ ਚੱਲਾਂਗੇ, ਸੌ ਪਰਸੈਂਟ ਚੱਲਾਂਗੇ ਸਾਰੇ।
ਤੇ ਮੈਂ ਬੜੀ ਖੁਸ਼ੀ ਮਹਿਸੂਸ ਕਰਦੀ ਹਾਂ ਕਿ ਜਿਹੜੇ ਸਵਰਨਕਾਰ ਪ੍ਰੋਗਰਾਮ ਆ, ਉਹਨਾਂ ਦੇ ਸਭ ਤੋਂ ਪਹਿਲਾਂ ਮੀਟਿੰਗ ਸਾਡੀ ਫਸਟ ਮੀਟਿੰਗ ਹੈ ਇਹ ਜਿਹੜੀ ਕਿ ਤੁਸੀਂ ਕਰਾਈ। ਇਹਦੀਆਂ ਤੁਹਾਨੂੰ ਬਹੁਤ
ਸਹਿਯੋਗ ਦੇ ਨਾਲ ਆ ਪੰਜਾਬ 'ਚ ਪਹਿਲੀ ਸੀਟ ਜਿਹੜੀ ਹੁਸ਼ਿਆਰਪੁਰ ਦੀ, ਮੈਨੂੰ ਉਮੀਦ ਆ ਵੀ ਪਹਿਲੀ ਇਹੀ ਅਨਾਉਂਸ ਹੋਊਗੀ। ਮੈਂ ਸਾਰਿਆਂ ਦਾ ਇੱਥੇ ਆ ਕੇ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਭਾਰਤ।
ਕਰਦਾ ਵਾਂ। ਸੋਮ ਪ੍ਰਕਾਸ਼ ਜੀ, ਸਾਡੇ ਬਾਜ਼ਾਰ ਨੂੰ ਸਭ ਤੋਂ ਵੱਡੀ ਲੋੜ ਸੀ ਪਾਰਕਿੰਗ ਦੀ। ਤੁਸੀਂ ਸਾਡੇ ਬਾਜ਼ਾਰ ਨੂੰ ਪਾਰਕਿੰਗ ਦਿੱਤੀ। ਅਸੀਂ ਸਾਰੇ ਦੁਕਾਨਦਾਰ ਤੁਹਾਡੇ ਤਹਿ ਦਿਲੋਂ ਧੰਨਵਾਦੀ ਆ।
ਬਹੁਤ ਸਤਿਕਾਰਯੋਗ ਸਾਥੀ, ਅੱਜ ਪਹਿਲੀ ਮੀਟਿੰਗ ਸਵਰਨਕਾਰ ਸੰਘ ਵੱਲੋਂ ਰੱਖੀ ਗਈ ਹੈ। ਤੁਸੀਂ ਧੰਨਵਾਦ ਦੇ ਤੇ ਵਧਾਈ ਦੇ ਵੀ ਪਾਤਰ ਹੋ। ਇਹ ਚੋਣ ਇੱਕ ਵੱਖਰੀ ਚੋਣ ਹੈ, ਜਿਹਦੇ ਵਿੱਚ ਰਾਈਟਿੰਗ ਔਨ ਵਾਲ ਸਾਹਮਣੇ ਪਤਾ ਵੀ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਬਣਨਾ ਹੈ ਔਰ ਦੇਸ਼ ਦੁਨੀਆ ਦਾ ਮੋਦੀ ਰਾਸ਼ਟਰ ਬਣਨ ਜਾ ਰਿਹਾ ਹੈ, ਪਰ ਉਹ 'ਚ ਸਾਡਾ ਹਿੱਸਾ ਜ਼ਰੂਰ ਹੋਵੇ। ਚਾਰ ਸੌ ਪਾਰ ਕਰਦੇ ਆ, ਸਾਡਾ ਹਿੱਸਾ ਹੋਵੇ, ਅਸੀਂ ਅੱਖ ਚੱਕ ਕੇ ਗੱਲ ਕਰੀਏ,
क्या ऐसा हो गया।
ਨਹੀਂ ਤਾਂ ਦੂਜਿਆਂ ਦੀ ਗੱਲ ਦੇ ਦੂਜੇ ਬੜਾ ਮਸਲਾ ਨਹੀਂ ਹੈ। ਨਰਿੰਦਰ ਭਾਈ ਮੋਦੀ ਜੀ, ਉਹਨਾਂ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣਾ, ਅਬ ਕੀ ਬਾਰ ਚਾਰ ਸੌ ਪਾਰ ਕਰਨਾ।
ਜੁੱਗੂ ਜੀ ਮੇਰਾ ਤਾਂ ਬੇਟਾ ਹੈ ਔਰ ਸਵਰਨਕਾਰ ਸੰਘ ਮੇਰੇ ਵੀਰ, ਮੇਰੇ ਬੱਚੇ, ਇਹ ਮੇਰਾ ਪਰਿਵਾਰ ਹੈ, ਕਿਉਂਕਿ ਜਦੋਂ ਤੋਂ ਮੈਂ ਆਈ ਹਾਂ ਮੈਂ ਫਗਵਾੜੇ ਨੂੰ ਆਪਣਾ ਪਰਿਵਾਰ ਸਮਝਿਆ ਔਰ ਰਿਹਾਇਸ਼ ਵੀ ਤਾਂ ਹੀ ਇੱਥੇ ਹੀ ਹੈ, ਹੁਸ਼ਿਆਰਪੁਰ ਨਹੀਂ ਹੈ। ਸੋ ਫਗਵਾੜੇ ਦੇ ਲਈ ਸੋਮ ਪ੍ਰਕਾਸ਼ ਜੀ ਨੇ ਜੋ ਕੁਛ ਵੀ ਕੀਤਾ ਉਹ ਤੁਸੀਂ ਸਾਰੇ ਜਾਣਦੇ ਹੋ। ਮੇਰੇ ਕੋਲ ਮੀਡੀਆ ਵਾਲੇ ਵੀ ਆਉਂਦੇ ਆ, ਮੈਂ ਹਮੇਸ਼ਾ ਕਹਿੰਦੀ ਆ ਕਿ ਅਸੀਂ ਆਪਣੇ ਕੰਮ ਨਹੀਂ ਗਿਣਾਉਣੇ, ਤੁਸੀਂ ਜਾ ਕੇ ਫਗਵਾੜੇ ਸ਼ਹਿਰ 'ਚ ਪੁੱਛੋ, ਲੋਕਾਂ ਨੂੰ ਪੁੱਛੋ ਕਿ ਕੀ ਕੀਤਾ ਉਹਨਾਂ ਨੇ, ਔਰ ਇਹ ਸਾਰਾ ਕੁਛ ਤੁਹਾਨੂੰ ਪਤਾ ਹੈ। ਤੁਸੀਂ ਸਾਰੇ ਸ਼ਹਿਰ 'ਚ ਘੁੰਮਦੇ ਹੋ, ਪਹਿਲਾਂ ਫਗਵਾੜਾ ਕੀ ਸੀ ਤੇ ਪਿਛਲੇ ਦਸ ਸਾਲਾਂ ਤੋਂ, ਬਾਰਾਂ ਸਾਲਾਂ ਤੋਂ ਫਗਵਾੜਾ ਕੀ ਹੈ। ਬਹੁਤ ਕੁਛ ਕੀਤਾ ਲਗਨ ਦੇ ਨਾਲ, ਕਿਉਂਕਿ ਮੇਰੀ ਬਹੁਤ ਆਸ, ਇਹਨਾਂ ਨਾਲੋਂ ਜ਼ਿਆਦਾ ਮੇਰੀ ਆਸ ਹੁੰਦੀ ਸੀ ਕਿ ਇੱਥੇ ਆਹ ਚੀਜ਼ ਬਣਨੀ ਚਾਹੀਦੀ ਹੈ। ਔਰ ਮੈਂ ਇਹਨਾਂ ਨੂੰ ਹਮੇਸ਼ਾ ਕਹਿੰਦੀ ਸੀਗੀ ਕਿ ਮੈਂ ਵੋਟਰ ਦੇ ਨਾਲ ਖੜੀ ਹਾਂ, ਤੁਹਾਡੇ ਨਾਲ ਨਹੀਂ ਖੜੀ। ਔਰ ਮੈਂ ਵੋਟਰ ਬਣ ਕੇ ਕਹਿੰਦੀ ਸੀ ਕਿ ਸਾਨੂੰ ਆਹ ਚੀਜ਼ ਚਾਹੀਦੀ ਆ ਔਰ ਬਣਨੀ ਚਾਹੀਦੀ ਆ, ਔਰ ਉਹ ਬਣੀ ਵੀ ਆ। ਖਾਹਿਸ਼ਾਂ ਬਹੁਤ ਹੁੰਦੀਆਂ ਇਨਸਾਨ ਦੀਆਂ, ਕਦੀ ਨਾ ਕਦੀ ਕਮੀ ਕੋਈ ਨਾ ਕੋਈ ਰਹਿੰਦੀ ਹੈ, ਔਰ ਤੁਹਾਨੂੰ ਵੀ ਜ਼ਰੂਰ ਲੱਗਦੀਆਂ ਹੋਗੀਆਂ ਕੋਈ ਇੱਕ ਪਰਸੈਂਟ ਸਾਡੇ 'ਚ ਕਮੀਆਂ, ਪਰ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਤਾਂ ਕਿ ਕੋਈ ਕਮੀ ਰਵੇ ਨਾ। ਸਭ ਤੋਂ ਵੱਡੀ ਜਿਹੜੀ ਸੀਗੀ ਸੋਮ ਪ੍ਰਕਾਸ਼ ਜੀ ਦੀ ਇਮਾਨਦਾਰੀ, ਉਹਨਾਂ ਨੇ ਹਮੇਸ਼ਾ ਇਮਾਨਦਾਰੀ ਨਾਲ ਕੰਮ ਕੀਤਾ ਹੈ। ਕਦੀ ਵੀ ਤੁਸੀਂ ਸ਼ਹਿਰ ਦੇ ਸਾਰੇ ਜੁੱਗੂ ਜੀ ਮੇਨ ਬੈਠੇ ਹੋ ਸਾਰੇ ਜਣੇ, ਕੋਈ ਵੀ ਨਾ ਤੇ ਇਹਨਾਂ ਦੀ ਇਮਾਨਦਾਰੀ ਤੇ ਉਂਗਲੀ ਨਹੀਂ ਚੁੱਕ ਸਕਦਾ ਕਿ ਇਹਨਾਂ ਨੇ ਕਿਸੇ ਨੂੰ ਕੁਛ ਕਿਹਾ ਹੋਵੇ ਜਾਂ ਇਹਨਾਂ ਦੇ ਪਰਿਵਾਰ ਨੇ ਕਿਸੇ ਨੂੰ ਕੁਛ ਕਿਹਾ ਹੋਵੇ ਕਿ ਸਾਨੂੰ ਆਹ ਚਾਹੀਦਾ ਹੈ।
ਇਹ ਸਾਡੇ ਲਈ, ਸਾਡੇ ਪਰਿਵਾਰ ਲਈ ਇੱਕ ਮਾਣ ਵਾਲੀ ਗੱਲ ਹੈ। ਅਸੀਂ ਇਹਨਾਂ ਨੂੰ, ਇਹਨਾਂ ਦੀ ਇਮਾਨਦਾਰੀ ਰੱਖਣ ਲਈ ਅਸੀਂ ਇਹਨਾਂ ਨੂੰ ਪੂਰੀ ਸਪੋਰਟ ਕੀਤੀ ਹੈ। ਪਾਰਟੀ ਨੇ ਇਸ ਵਾਰੀ ਔਰਤਾਂ ਨੂੰ ਮਾਣ ਦਿੱਤਾ, ਟਿਕਟ ਦੇ ਕੇ ਮੋਦੀ ਜੀ ਨੇ ਮਾਣ ਦਿੱਤਾ ਕਿ ਔਰਤਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਪਹਿਲੀ ਵਾਰੀ ਉਹਨਾਂ ਨੇ ਹੁਸ਼ਿਆਰਪੁਰ ਹਲਕੇ 'ਚ ਜਿਹੜੀ ਲੇਡੀ ਸੀਟ ਦਿੱਤੀ ਹੈ। ਔਰ ਮੈਂ ਤਾਂ ਤੁਹਾਡੇ ਸਾਰਿਆਂ ਤੋਂ ਇਹੀ ਆਸ ਕਰਦੀ ਹਾਂ ਕਿ ਕੰਮ ਕੀਤਾ, ਸੋਸ਼ਲ ਵਰਕਰ ਬਣ ਕੇ ਫਗਵਾੜੇ ਦੀ ਸੇਵਾ ਕੀਤੀ ਹੈ ਬਹੁਤ ਸਾਲ, ਔਰ ਮੈਂ ਤੁਹਾਡੇ ਤੋਂ ਵੀ ਉਹੀ ਰੱਖਦੀ ਹਾਂ ਜੁੱਗੂ ਜੀ, ਇੱਕ ਮਾਂ ਹੋਣ ਦੇ ਨਾਤੇ, ਇੱਕ ਭੈਣ ਹੋਣ ਦੇ ਨਾਤੇ, ਕਿ ਤੁਸੀਂ ਮੇਰਾ ਸਿਰ ਕਦੀ ਨਹੀਂ ਝੁਕਣ ਦਿਓਗੇ। ਇੰਨਾ ਮੈਨੂੰ ਤੁਹਾਡੇ ਤੇ ਮਾਣ ਹੈ ਔਰ ਮੈਂ ਤੁਹਾਡਾ ਸਿਰ ਕਦੀ ਨਹੀਂ ਝੁਕਣ ਦਊਂਗੀ। ਇਹ ਵੀ ਨਾਲ ਅਸੀਂ ਰਲ ਕੇ ਕੰਮ ਕਰਨੇ ਆ, ਡਿਵੈਲਪਮੈਂਟ ਕਰਨੀ ਆ। ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਬਹੁਤ ਕੰਮ ਹੋਏ ਸੀ।
ਸਾਡੇ 'ਚ ਵਿਰਾਜ ਅੱਜ ਸ੍ਰੀ ਸੋਮ ਪ੍ਰਕਾਸ਼ ਜੀ, ਮੈਡਮ ਨੀਤਾ ਨੀਤਾ ਸੋਮ ਪ੍ਰਕਾਸ਼, ਸੋ ਮੈਂ ਉਹਨਾਂ ਦੇ ਆਇਆਂ ਦਾ ਇੱਥੇ ਆਪਣੇ ਸਵਰਨਕਾਰ ਸੰਘ ਵੱਲੋਂ ਬਹੁਤ ਹੀ ਧੰਨਵਾਦ ਕਰਦਾ ਤੇ ਨਾਲੇ ਵਿਸ਼ਵਾਸ ਦਿਵਾਨਾ ਹਾਂ ਕਿ ਸਾਡੀ ਬਰਾਦਰੀ ਔਰ ਸਵਰਨਕਾਰ ਸੰਘ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ ਖੜੇ ਹੋਣਗੇ। ਔਰ ਨਾਲ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਨਾ ਹਾਂ ਵੀ ਜਿੱਦਾਂ ਦਾ ਵੀ ਸਹਿਯੋਗ ਸਾਨੂੰ ਕਹਿਣਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਔਰ ਸੁਨਿਆਰਿਆਂ ਦੀ ਪਹਿਲੀ ਮੀਟਿੰਗ ਹੋਣ ਕਰਕੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਸੋਨੇ ਵਾਂਗੂ ਚਮਕਣ ਤੇ ਇੱਦਾਂ ਹੀ ਚਮਕ ਕੇ ਜਿੱਤ ਕੇ ਜਦੋਂ ਅਸੀਂ ਇਹ ਅਸੀਂ ਇਹਨਾਂ ਦੇ ਗਲ 'ਚ ਫਿਰ ਦੁਬਾਰਾ ਆ ਕੇ ਪਹਿਲਾ ਤੇ ਲਾਸਟ ਹਾਰ ਅਸੀਂ ਪਾਈਏ। ਫਿਰ ਮੈਂ ਸਾਰਿਆਂ ਦਾ ਇੱਥੇ ਆਏ ਦਾ, ਬੀਜੇਪੀ ਦੇ ਜਿੰਨੇ ਵਰਕਰ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ, ਅਰੁਣ ਖੋਸਲਾ ਜੀ, ਜਿੰਨੇ ਵੀ ਵਰਕਰ ਆਏ ਆ, ਬਹੁਤ ਬਹੁਤ ਧੰਨਵਾਦ ਕਰਦਾ। Thank you very much ਜੀ।
ਜੋ ਆਦਰਨੀय ਪਰਮ ਸਨਮਾਨਨੀय ਸ਼੍ਰੀ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਪਿਛਲੇ ਕਾਫੀ ਸਾਲਾਂ ਤੋਂ ਸਾਡੇ ਫਗਵਾੜੇ ਦੇ ਵਿੱਚ ਇੱਕ ਵਿਕਾਸ ਦਾ ਮਸੀਹਾ ਬਣ ਕੇ ਕੰਮ ਕਰ ਰਹੇ ਹਨ।